ਐਸਐਸਪੀ ਜੋ ਮੈਡਮ ਹੈ ਐਨਐਮਲਾਂ ਦਾ ਸਾਰੇ ਕਾਨੂੰਨ ਜਾਂ ਧੱਜੀਆਂ ਉਡਾ ਰਹੀ ਉਹ ਸੋਚਦੀ ਹੈ ਕਿ ਮੈਨੂੰ ਇਹਦੇ ਬਾਅਦ ਸਿਆਦ ਮੁਖੱਲੀ ਜਾਂ ਕਿਤੇ ਪੋਸਟਿੰਗ ਮਿਲ ਜੂ ਮੈਡਮ ਕਾਨੂੰਨ ਜੋ ਤੋੜੀ ਜਾਂਦੇ ਤੁਸੀਂ ਤੁਹਾਨੂੰ ਹਰ ਚੀਜ਼ ਦਾ حساب ਦੇਣਾ ਪੈਣਾ ਹੈ ਭਾਵੇਂ ਸਾਲ ਲੱਗ ਜੇ ਭਾਵੇਂ ਦੋ ਸਾਲ ਲੱਗ ਜੇ ਐਡਾ ਵੱਡਾ ਤੱਕਾ ਅੱਜ ਤੱਕ ਨਹੀਂ ਦੇਖਿਆ ਜਿਹੜਾ ਐਨੇ ਥੱਲੇ ਲੱਗੇ ਆਫਸਰ ਪੰਜਾਬ ਸਰਕਾਰ ਦੇ ਕੀ ਇਲੈਕਸ਼ਨ ਵਿੱਚ ਵੀ ਕੋਰਾਂ ਨੇ ਝੂਠੇ ਕੇਸ ਚੱਕ ਚੱਕ ਕੇ ਮੈਂਬਰਾਂ ਨੂੰ ਲੈ ਕੇ ਜਾਣੀ ਕਲਿਆਣੀ ਮੰਡੀ ਬੋਰਡ ਫੂਡ ਸਪਲਾਈ ਸਾਰੇ ਉਹਨਾਂ ਮਹਿਕਮੇ ਦੇ ਲੋਕ ਇੱਥੇ ਵੜ ਗਏ ਤਮ ਤਮ ਤੱਕ ਜਿਹੜੇ ਖਾਲੀਦਾਂ ਨੂੰ ਹੱਥ ਚ ਕਰਦੇ ਆ ਜਾਂ ਜਿਹੜੇ ਝਾੜੂ ਦੀ ਹੁੰਟਾ ਸਾਰੇ ਵਪਾਰੀਆਂ ਦੇ ਸੈਂਪਲ ਲੈ ਕੇ ਆ ਸਾਰਿਆਂ ਨੂੰ ਧਮਕੀਆਂ ਦੇ ਦਿੰਦੀਆਂ ਐ ਜੀ ਗੁੰਡਾਗਰਦੀ ਜਿਹੜੀ ਚੱਲ ਰਹੀ ਹੈ ਮੈਂ ਅਫਸਰਾਂ ਨੂੰ ਬੇਨਤੀ ਕਰਨਾ ਚਾਹਣਾ ਜੋ ਤੁਸੀਂ ਕੰਨ ਟੋਹੇ ਸਾਰਾ ਸਾਡੇ ਕੋਲੇ ਧਰੋ ਅਸੀਂ ਸਾਰਾ ਕੁਝ ਇਲੈਕਸ਼ਨ ਕਮਿਸ਼ਨ ਨੂੰ ਹੀ ਦੱਸਿਆ। ਤੁਹਾਨੂੰ ਕੋਈ ਹੁਣ ਬਚਾ ਨਹੀਂ ਸਕਦਾ ਹੁਣ ਜੋਰ ਲਾੜੋ ਜਿੰਦਾ ਮਰਜੀ। ਮੈਂ ਤਰਫਦਾਰ ਜੋ ਇਲੈਕਸ਼ਨ ਅਬਜ਼ਰਵਰ ਹੈ ਉਹਨਾਂ ਦੇ ਦਫ਼ਤਰ ਦੇ ਸਾਹਮਣੇ ਖੜਾ ਮੈਂ ਅਬਜ਼ਰਵਰ ਨੂੰ ਨਹੀਂ ਮਿਲ ਕੇ ਮੈਡਮ ਨੂੰ ਮਿਲ ਕੇ ਆਇਆ ਦੱਸਣ ਵਾਸਤੇ ਕਿ ਪੰਜਾਬ ਸਰਕਾਰ ਭਵੰਤਮਾਨ ਦੀ ਸਰਕਾਰ ਇੰਨੀ ਨੀਚੇ ਲੈਵਲ ਤੇ ਚਲੇਗੀ ਕਿ ਅਬ ਜੋ ਨੂੰ ਪਤਾ ਲੱਗ ਗਿਆ ਦੇਖ ਗਿਆ ਕਿ ਕਾਲੀ ਦਲ ਜਿੱਤ ਰਿਹਾ ਤੇ ਕਾਂਗਰਸ ਆ ਝਾਟੂ ਵਾਲੇ ਆਰਗੇ ਸਾਡੇ ਜਿੰਨੇ ਮੇਨ ਵਰਕਰ ਹੈ ਅੱਜ ਫੇਰੇ ਸੁਧਿਆ ਉਹਨਾਂ ਸਾਰਿਆਂ ਨੂੰ ਰੈਸਟ ਵੀ ਕੀ ਕੀਤਾ ਜਿਵੇਂ ਇੱਕ ਸਾਡਾ ਸ਼ਾਮ ਸਿੰਘ ਹੈ ਮੁਰਾਦਪੁਰ ਦਾ ਐਮਸੀ ਉਹਨੂੰ ਬਟਾਲੇ ਇੱਥੋਂ ਫੜ ਕੇ ਬਟਾਲੇ ਪੁਲਿਸ ਨੂੰ ਜਿ ਆ ਕੇ ਫੜਾਤਾ ਕਿ ਉਹਨੇ ਬਟਾਲੇ ਝੋਨੇ ਦੀ ਚੋਰੀ ਕੀਤੀ ਹੈ ਇੱਕ ਸਾਡਾ ਜਬੀਰ ਸਿੰਘ ਕਾਕਾ ਛੱਪਾ ਹੈ ਅੰਮ੍ਰਿਤਸਰ ਪੁਲਿਸ ਲੈ ਗਈ ਉਹ ਸਰਪੰਚ ਹੈ ਸਾਡਾ ਬਲਵਿੰਦਰ ਸਿੰਘ ਭਿੰਡਾ ਹੈ ਉਹ ਵੀ ਸਾਡਾ ਸਰਪੰਚ ਹੈ ਤੇ ਜ਼ੋਨ ਚਾਰਜ ਹੈ ਉਹਨੂੰ ਤਰਨਤਨ ਪੁਲਿਸ ਲੈ ਗਈ ਬਰਿੰਦਰ ਸਿੰਘ ਸੋਨੂ ਬਰਾੜ ਉਹਨੂੰ ਮੋਗਾ ਪੁਲਿਸ ਨੂੰ ਫੜਾਤਾ ਇੱਕ ਸਾਡਾ ਹੋਰ ਹੈ ਰੱਗੂ ਹੋਰੀ ਉਹਨੂੰ ਪਤਾ ਹੀ ਨਹੀਂ ਕਿਹੜੀ ਪੁਲਿਸ ਲੈ ਗਈ ਹੈ ਇਹਨਾਂ ਨੇ ਕੀ ਕੀਤਾ ਐਸਐਸਪੀ ਜੋ ਮੈਡਮ ਹੈ ਐਨਐਮ ਲਾ ਦਾ ਸਾਰੇ ਕਾਨੂੰਨ ਜਾਂ ਧੱਜੀਆਂ ਉਡਾਰੀ ਉਹ ਸੋਚਦੀ ਹੈ ਕਿ ਮੈਨੂੰ ਇਹਦੇ ਬਾਅਦ ਸਿਆਲ ਮੁਹੱਲੀ ਜਾਂ ਕਿਤੇ ਪੋਸਟਿੰਗ ਮਿਲ ਜੂ ਮੈਡਮ ਕਾਨੂੰਨ ਜੋ ਤੋੜੀ ਹੈ ਨਾ ਤੁਸੀਂ ਤੁਹਾਨੂੰ ਸੱਚੀ ਦੱਸ ਆਬ ਦੇਣਾ ਪੈਣਾ ਹੈ ਭਾਵੇਂ ਸਾਲ ਲੱਗ ਜੇ ਭਾਵੇਂ ਦੋ ਸਾਲ ਲੱਗ ਜੇ ਐਡਾ ਵੱਡਾ ਤੱਕਾ ਅੱਜ ਤੱਕ ਨਹੀਂ ਦੇਖਿਆ ਜਿਹੜਾ ਐਨੇ ਥੱਲੇ ਲਾਗੇ ਆਫਸਰ ਪੰਜਾਬ ਸਰਕਾਰ ਦੇ ਕੀ ਇਲੈਕਸ਼ਨ ਵਿੱਚ ਵੀ ਕੋਰਾਂ ਨੇ ਝੂਠੇ ਕੇਸ ਚੱਕ-ਚੱਕ ਕੇ ਮੈਂਬਰਾਂ ਨੂੰ ਲੈ ਕੇ ਜਾ ਦੀ ਕਲਿਆਣੀ ਮੰਡੀ ਬੋਲ ਫੂਡ ਸਪਲਾਈ ਸਾਰੇ ਉਹਨਾਂ ਮਹਿਕਮੇ ਦੇ ਲੋਕ ਇੱਥੇ ਵੜ ਗਏ ਤਮ ਤਮ ਤੱਕ ਜਿਹੜੇ ਕਾਲੀਦਨ ਨੂੰ ਤਹੱਤ ਕਰਦੇ ਆ ਜਾਂ ਜਿਹੜੇ ਝਾੜੂ ਦੇ ਹੁਟਾ ਸਾਰੇ ਵਪਾਰੀਆਂ ਦੇ ਸੈਪਲ ਲੈ ਕੇ ਸਾਰਿਆਂ ਨੂੰ ਧਮਕੀਆਂ ਦੇ ਦਿੰਦੇ ਆ ਐ ਜੀ ਗੁੰਡਾਗਰਦੀ ਜਿਹੜੀ ਚੱਲ ਰਹੀ ਆ ਮੈਂ ਅਫਸਰਾਂ ਨੂੰ ਬੇਨਤੀ ਕਰਨਾ ਚਾਹਣਾ ਜੋ ਤੁਸੀਂ ਕੰਨ ਤੋੜ ਗਏ ਸਾਰਾ ਸਾਡੇ ਕੋਲੇ ਟੂਰ ਅਸੀਂ ਸਾਰਾ ਕੁਝ ਜਿਤੇ ਇਲੈਕਟਿਕ ਮਿਸ਼ਨ ਵੀ ਦੱਸਿਆ ਤੁਹਾਨੂੰ ਕੋਈ ਹੁਣ ਬਚਾ ਨਹੀਂ ਸਕਦਾ ਹੁਣ ਜੋਰ ਲਾ ਲਓ ਜਿੰਨਾ ਮਰਜ਼ੀ